ਕਿਉਂਕਿ ਗੁਰੂ ਦਾ ਸਿੱਖ ਜਿਹੜਾ ਨਾ, ਇਹ ਹਰ ਸਾਲ ਇੱਥੇ ਨਵਾਂ ਸਾਲ ਜਿਹੜਾ ਇੱਥੇ ਹੀ ਆਣ ਕੇ ਮਨਾਉਂਦਾ। ਇੱਥੇ ਉਹਨੇ ਇਹ ਸਾਰੀ ਅੱਜ ਦੀ ਜਿੰਨੀ ਹੈਗੀ ਆ ਸੇਵਾ ਉਹਦੀ ਆ, ਪਕੌੜਿਆਂ ਦੀ, ਬਰੈਡਾਂ ਦੀ, ਸਾਰੀ ਸਭ ਸੱਚੇ ਪਾਤਸ਼ਾਹ ਦੀ ਸੇਵਾ ਇਸ ਸਿੰਘ ਨੇ। ਭਾਵੇਂ ਇਹ ਨੇਤਾ ਵੀ ਬਣ ਗਿਆ ਬੇਸ਼ੱਕ ਜਿੱਦਾਂ ਮਰਜ਼ੀ, ਇਹਦੀ ਇਹ ਪੱਕੀ ਸਿਫਤ, ਇਹਨੇ ਨਵੇਂ ਸਾਲ ਇੱਥੇ ਹੀ ਸ਼ੁਰੂਆਤ ਕਰਨੀ, ਇੱਥੇ ਅਰਦਾਸ ਕਰਨੀ ਜ਼ਰੂਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨਾਂ ਦੇ। ਆਹ ਵੇਖੋ ਸਾਰੀ ਡੈਕੋਰੇਸ਼ਨ ਅੱਜ ਇਹਦੀ, ਔਰ ਸਾਰੀ ਬਾਰਾਂ ਵਜੇ ਤੱਕ ਪ੍ਰੋਗਰਾਮ ਜਿਹੜਾ ਚੱਲਣਾ। ਸਭ ਸੱਚੇ ਪਾਤਸ਼ਾਹ ਕਿਰਪਾ ਕਰੇ। ਚਲੋ ਭਾਵੇਂ ਜੋ ਮਰਜ਼ੀ ਆਏ, ਗੁਰੂ ਦੀ ਭੈ ਭਾਵਨਾ ਵਿੱਚ ਰਹਿਣ ਵਾਲਾ ਤੇ ਗੁਰੂ ਨੇ ਕਿਰਪਾ ਵੀ ਬੜੀ ਕੀਤੀ। ਇਹਨੇ ਹਰ ਸਾਲ, ਇਹ ਕਾਫੀ ਸਮੇਂ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨਾਂ ਦੀ ਚਰਨ ਛੋਹ ਤੇ ਕਹਿੰਦਾ ਕਿ ਇੱਥੇ ਹੀ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹੀ ਇਹ ਆਪਣੇ ਅੰਤਮ ਛੋਹ ਦੇਣੀ। ਇਹ ਕੋਈ ਕੋਈ ਗੁਰੂ ਦਾ ਸਿੱਖ, ਇਹਨੂੰ ਆਪਾਂ ਜੇ ਕਹਿ ਦਈਏ ਜਿੱਦਾਂ ਮੱਖਣ ਸ਼ਾਹ ਲੁਬਾਣਾ ਸੀ ਨਾ, ਐਸਾ ਗੁਰਸਿੱਖ, ਐਸੀ ਇਹਦੀ ਧਾਰਨਾ ਇਸ ਸਿੱਖ ਦੀ। ਨਹੀਂ ਤੇ ਲੀਡਰ ਨੇਤਾ ਜਿਹੜੇ ਉਹ ਤਾਂ ਚੇਤਾ ਹੀ ਭੁਲਾ ਦਿੰਦੇ। ਉਹਨਾਂ ਨੇ ਇੱਥੇ ਸ਼ੁਰੂਆਤ ਕੀਤੀ ਹੈ। ਅੱਜ ਦੀ ਵੀਡੀਓ ਜਿਹੜੀ ਨਾ ਇਹ ਆਪ ਜੀ ਨੂੰ, ਇਹ ਰਾਣਾ ਸ਼ੂਗਰ ਮਿਲ, ਗੁਰਜੀਤ ਸਿੰਘ ਰਾਣਾ ਬਹੁਤ ਹੀ ਨੇਕ ਦੇ ਸੱਚਾ ਇਨਸਾਨ ਹੈ। ਅੱਜ ਉਹ ਉੱਥੇ ਕੀਰਤਨ ਦਰਬਾਰ ਵੀ ਜਿਹੜਾ ਇਹਨੇ ਕਰਾਉਣਾ। ਅੱਜ ਸਾਰੀ ਬਾਰਾਂ ਵਜੇ ਤੱਕ ਜੋ ਇਹਦਾ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਜੋ ਨਵਾਂ ਸਾਲ ਚੜ੍ਹਦਾ ਤੇ ਉੱਥੇ ਫਿਰ ਇਹ ਅਰਦਾਸ ਬੇਨਤੀ ਕਰਾ ਕੇ ਇਸ ਪਰਿਵਾਰ ਨੇ ਸਾਰੇ ਨੇ ਇੱਥੇ ਕਈ ਸਾਲਾਂ ਤੋਂ ਗੁਰੂ ਦਾ ਸਿੱਖ ਇਹ ਜਿਹੜਾ ਵਾ ਇਸ ਭੈ ਭਾਵਨੀ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨਾਂ ਤੇ ਸ਼ੂਗਰ ਮਿਲ ਗੁਰਜੀਤ ਸਿੰਘ ਰਾਣਾ। ਇਹ ਬੁੱਟਰ ਸੀਵੀਆ। ਇਹ ਸੱਚੇ ਸੁੱਚੇ ਸਿੱਖ ਦੀ ਨਿਸ਼ਾਨੀ ਆ, ਭਾਵੇਂ ਮਾਇਆ ਸਰ ਪਾਤਸ਼ਾਹ ਕਰੇ, ਕਿਉਂਕਿ ਆਮ ਜਿਹੜੇ ਲੀਡਰ ਆ ਉਹ ਪਤਾ ਕੀ ਮਨਾਉਂਦੇ? ਉਹ ਕਹਿੰਦੇ ਜਸ਼ਨ ਕਰੋ, ਸ਼ਰਾਬ ਤੇ ਮੀਟ ਤੇ ਆਂਡਾ ਖਾਓ ਤੇ ਭੰਗੜੇ ਪਾਓ। ਪਰ ਇਹ ਸਿੱਖ ਦੀ ਪੱਕੀ ਨਿਸ਼ਾਨੀ ਆ। ਇਹ ਕਾਫੀ ਚਿਰ ਤੋਂ ਇਹ ਜਿਹੜਾ ਆ ਵੇਖੋ ਇਹਦੇ ਪੰਡਾਲ ਇਹਨੇ ਸਾਰਾ ਲਾਇਆ। ਅੱਜ ਕੀਰਤਨ ਦਰਬਾਰ ਜਿਹੜਾ ਵਾ ਉਹ ਹਰ ਸਾਲ ਇੱਥੇ ਗੁਰੂ ਚਰਨਾਂ ਦੇ ਵਿੱਚ ਨਵੇਂ ਸਾਲ ਦੀ ਸ਼ੁਰੂਆਤ ਇਹ ਗੁਰੂ ਦਾ ਸਿੱਖ ਕਰਾਉਂਦਾ। ਉਹ ਵੱਡੇ ਭਾਗਾਂ ਦੀ ਨਿਸ਼ਾਨੀ ਇਹੀ ਹੈ।
ਜਿਵੇਂ ਗੁਰੂ ਸਾਹਿਬ ਨੇ ਦੱਸਿਆ ਨਾ ਵੀ ਜਿਹੜਾ ਸਿੱਖ ਗੁਰੂ ਦੀ ਰਜ਼ਾ ਵਿੱਚ ਰਹਿੰਦਾ, ਗੁਰੂ ਵੀ ਉੱਤੇ ਕਿਰਪਾ ਕਰਦਾ, ਭਾਗ ਲਾਏ ਸਭ ਸੱਚੇ ਪਾਤਸ਼ਾਹ ਜੀ। ਪਰ ਇਹ ਸੁੱਚੇ ਸੱਚੇ ਸੁੱਚੇ ਸਿੱਖ ਦੀ ਇਹ ਪੱਕੀ ਨਿਸ਼ਾਨੀ। ਅੱਜ ਇਹ ਕੀਰਤਨ ਦਰਬਾਰ ਜਿਹੜਾ ਵਾ ਨਵੇਂ ਸਾਲ ਦੀ ਖੁਸ਼ੀ ਵਿੱਚ, ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਇੱਥੇ ਇਹ ਕਰਾ ਗਏ। ਉਹ ਸਾਰਾ ਪਰਿਵਾਰ, ਇਹ ਇਹਦੇ ਦੂਜੇ ਰਿਸ਼ਤੇਦਾਰ ਜਿੰਨੇ ਵੀ ਆ ਇੱਥੇ, ਇਹਨੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਪਹੁੰਚਣੇ ਪਹੁੰਚਣੇ ਜਿੱਥੇ ਮਰਜ਼ੀ ਹੋਵੇ। ਗੁਰਜੀਤ ਸਿੰਘ ਰਾਣਾ ਬੁੱਟਰ ਬੁੱਟਰ ਸ਼ੂਗਰ ਮਿਲ। ਇਹ ਐਸੀ ਗੁਰੂ ਸਾਹਿਬ ਕਿਰਪਾ ਕਰਨ, ਇਹ ਵਿਰਲਾ ਵਿਰਲਾ ਕੇ ਵੇਖਿਆ ਜਿਹੜਾ ਵੇਖੋ ਪੰਡਾਲ ਦਾ ਕਿੰਨਾ ਵਧੀਆ ਪ੍ਰਬੰਧ ਕੀਤਾ ਗਿਆ। ਇਹ ਸਾਰੇ ਦੇ ਸਾਰੀ ਰਾਤ ਅੱਜ ਬਾਰਾਂ ਵਜੇ ਤੱਕ ਇਹ ਸਮਾਗਮ ਜਿਹੜਾ ਚੱਲੇਗਾ। ਇਹ ਹੈ ਗੁਰਜੀਤ ਸਿੰਘ ਰਾਣਾ ਸ਼ੂਗਰ ਮਿਲ ਬੁਟਰਾ ਵਾਲੇ, ਬੁਟਰਾ ਦੀ ਜਿਹੜੀ ਮਿਲ ਆ, ਉਹ ਉਹ ਇੱਥੇ ਅੱਜ ਦਾ ਜਿਹੜਾ ਵਾ ਸਾਰਾ ਖਰਚ ਉਹੀ ਕਰਦੇ ਆਏ। ਅੱਜ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਨਵੇਂ ਸਾਲ ਦੀ ਜਿਹੜੀ ਹੈਗੀ ਹੈ ਨਾ ਸ਼ੁਰੂਆਤ ਇੱਥੋਂ ਕਰਨੀ। ਨਹੀਂ ਤਾਂ ਆਮ ਜਦੋਂ ਵੱਡੇ ਕੋਈ ਹੋ ਜਾਂਦੇ, ਉਹ ਤਾਂ ਉਹ ਤਾਂ ਗੁਰੂ ਦਾ ਚੇਲਾ ਭੁੱਲ ਜਾਂਦਾ, ਪਰ ਇਹ ਕੋਈ ਕੋਈ ਹੈ ਜਿਵੇਂ ਕਿ ਮਹਿਸੂਸ ਹੁੰਦਾ ਕਿ ਜਿਵੇਂ ਮੱਖਣ ਸ਼ਾਹ ਲੁਬਾਣੇ ਦੇ ਕੁਲ ਦੇ ਵਿੱਚੋਂ ਹੋਵੇ। ਇਹ ਸੱਚੇ ਸੁੱਚੇ ਸਿੱਖ ਦੀ ਨਿਸ਼ਾਨੀ ਹੈ। ਜਿੰਨੇ ਅੱਜ ਮਠਿਆਈ, ਪਕੌੜੇ, ਜੋ ਸਾਰਾ ਖਰਚਾ ਇਹਦਾ ਪੱਕਾ ਹੀ ਆ। ਤੇ ਤਿਆਰੀ ਹੋ ਗਈ ਆ ਪੰਡਾਲ ਦੀ। ਅੱਜ ਦੀ ਜਿਹੜੀ ਆ ਸਾਰੀ ਸੇਵਾ ਇਸ ਸਿੱਖ ਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ। ਸੋ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਇਸ ਸੱਚੇ ਸੁੱਚੇ ਸਿੱਖ ਦੀਆਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਿਹੜਾ ਇਹਨੇ ਉਪਰਾਲਾ ਕਰਕੇ ਗੁਰੂ ਦੀਆਂ ਬਖਸ਼ਿਸ਼ਾਂ ਲੈਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।